ਹੋਈ ਹੈ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਹੈ ਜੀ ਸਾਰੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵਾਂ ਸ਼ਹਿਰ ਵਾਸੀਆਂ ਨੂੰ। ਮੈਨੂੰ ਨਵਾਂ ਸ਼ਹਿਰ ਤੋਂ ਰੋਡ ਤੋਂ ਇਧਰ ਰੇਲਵਾ ਰੋਡ ਤੋਂ ਭਗਤ ਭਗਤ ਵਾਲੇ ਫਰੂਟ ਜਿਹੜੇ ਹੈਗੇ, ਫਰੂਟ ਜਿਹੜੇ ਬਣਾਉਂਦੇ ਆ, ਫਾਸਟ ਫਰੂਟ ਜੋ ਵੀ ਹੈਗਾ, ਉਹਨਾਂ ਦੇ ਮੈਨੂੰ ਫੋਨ ਆਏ, ਹੋਰ ਆਏ ਤੇ ਇੱਥੇ ਇਹ ਮੰਗਦੇ ਆ, ਬਹੁਤ ਤੰਗ ਕਰਦੇ ਆ।
ਫਾਸਟ ਫੂਡ।
ਲੈ ਗਏ ਜੀ ਉਹਨੂੰ, ਲੈ ਗਏ?
ਇਹ ਕਿਸੇ ਦੇ ਇਹ ਕਿਸੇ ਦੇ ਫੋਨ ਚੱਕ ਲੈਂਦੇ ਆ, ਕਦੀ ਕੁਛ ਕਰਦੇ ਆ।
ਲੈ ਗਏ ਉਹਨੂੰ?
ਮੈਨੂੰ ਫੋਨ ਆਉਂਦੇ ਸੀਗੇ, ਸਾਡੇ ਆਹ ਚੇਲੇ ਸੀਗੇ, ਇਹਨਾਂ ਦੇ ਹੱਥ ਆ ਗਏ। ਇਹਨਾਂ ਨੂੰ ਕਿ ਮੈਂ ਕਿਹਾ ਜਦੋਂ ਉਹ ਇਹਨਾਂ ਨਾਲ ਹੱਥੋਂ ਪਾਈ ਕਰਦਾ ਹੋਊਗਾ, ਉਸ ਵੇਲੇ ਲੱਗਦੀ ਵੀ ਆ। ਇਹਨਾਂ ਨੂੰ ਕਿਹਾ, ਮੈਂ ਕਿਹਾ 2 ਮਿੰਟ ਠਹਿਰੋ, ਮੈਂ ਆ ਗਈ। ਮੈਂ ਇਸ ਵੇਲੇ ਗੜਸ਼ੰਕਰ ਬੋਰੀ ਵਾਲੇ ਸੰਤਾਂ ਦੇ ਡੇਰੇ ਤੋਂ ਆ, ਜਿੱਥੇ ਮਹਾਰਾਜ ਜਿਹੜੇ 51 ਸਾਲ ਖੜੇ ਰਹੇ, ਜਿਨ੍ਹਾਂ ਨੇ ਚੁੱਪ ਧਾਰ ਰੱਖੀ, ਜਿਹੜੇ ਇਹ ਫਲੋਹਾਰੀ ਰਹੇ, ਕਿਉਂਕਿ ਜਦ ਦੇ ਮਹਾਰਾਜ ਗਏ ਆ, ਉਹਨਾਂ ਨੇ ਮੈਨੂੰ ਜਾਂਦੇ ਜਾਂਦੇ 51 ਸਾਲ ਬਾਅਦ ਬੋਲ ਕੇ ਉਸ ਗੱਦੀ ਤੇ ਕਹਿ ਕੇ ਗਏ ਆ, ਤਾਂ ਮੈਂ ਇਸ ਚੋਲੇ ਦੇ ਵਿੱਚ ਨਹੀਂ ਤਾਂ ਮੈਂ ਵੀ ਇੱਕ ਵਧਾਈਆਂ ਹੀ ਲੈਂਦੀ ਸੀ। ਉੱਥੇ ਸੇਵਾ ਚੱਲਦੀ ਆ। ਇਸ ਕਰਕੇ ਸਾਡੀ ਤਾਂ ਸਭ ਨੂੰ ਇਹ ਅਪੀਲ ਵਾ, ਕੋਈ ਵੀ ਐਦਾਂ ਦੁਕਾਨਾਂ ਤੇ ਮੰਗਦੇ ਆ, ਕਿਸੇ ਨੂੰ ਕੋਈ ਤੁਸੀਂ 10 ਰੁਪਏ ਨਾ ਦੇਵੋ। ਕੱਲ੍ਹ ਨੂੰ ਕਿਸੇ ਦੇ ਕੋਈ ਚੋਰੀ ਕਰ ਜਾਵੇ, ਕੱਲ੍ਹ ਨੂੰ ਕਿਸੇ ਦੇ ਕੋਈ ਚੋਰੀ ਵਰ ਜੇ ਕਰ ਜਾਵੇ, ਫਿਰ ਤੁਸੀਂ ਸਾਡੇ ਡੇਰਿਆਂ 'ਚ ਘੁੰਮੋਗੇ ਕਿਉਂ? ਇੱਕ ਵਾਰੀ ਪਹਿਲਾਂ ਵਕੀਲ ਜਿਹੜਾ ਬਾਲੀਆ ਵਕੀਲ ਵਾ ਇੱਥੇ ਬੰਗਿਆਂ ਤੋਂ ਸੀਗੇ, ਉੱਥੇ ਵੀ ਕੋਈ ਮੰਗਣ ਗਏ, ਉਹਨਾਂ ਦੇ ਫੋਨ ਚੱਕ ਕੇ ਲੈ ਗਏ। ਮੇਰੇ ਕੋ ਆਏ, ਕਹਿੰਦੇ ਤੁਹਾਡੇ ਚੇਲੇ ਆ। ਮੈਂ ਕਿਹਾ ਚੇਲੇ ਤਾਂ ਸਾਰੇ ਚੇਲੇ ਥੋੜੀ ਹੁੰਦੇ ਆ ਕੋਈ, ਜਿਹੜੇ ਮੇਰੇ ਕੋਲ ਰਹਿੰਦੇ ਅਸੀਂ ਉਹਦੇ ਜ਼ਿੰਮੇਵਾਰ ਆ, ਬਾਹਰ ਤਾਂ ਕੋਈ ਚੋਰ ਵੀ ਘੁੰਮਦੇ ਆ। ਇਸ ਕਰਕੇ ਇਹ ਮੈਟਰ ਵਾ, ਇਹ ਕਿ ਸੂਟ ਪਾ ਕੇ ਉੱਤੇ ਮੰਗਦੇ ਜ਼ਿਆਦਾ ਹੈਗਾ, ਨਸ਼ਾ ਵਧਿਆ ਹੈ ਅੱਜ ਕੱਲ। ਕੋਈ ਜ਼ਰੂਰੀ ਨਹੀਂ ਕਿ ਇਹ ਸੂਟ ਪਾ ਕੇ ਮਹੰਤੇ ਹੋ ਸਕਦੇ, ਲੁੱਟਣ ਵਾਲੇ ਵੀ ਹੋ ਸਕਦੇ ਆ।
ਤੇ ਮਾਈ ਜੀ, ਇੱਕ ਗੱਲ ਕਰਨੀ ਬਹੁਤ ਜ਼ਰੂਰੀ ਹੈ।
ਹਾਂਜੀ।
ਜੋ ਸਾਨੂੰ ਇੱਥੇ ਲੋਕਾਂ ਤੋਂ ਪਤਾ ਲੱਗੀ ਆ, ਉਹ ਕਹਿੰਦੇ ਕਿ ਬੱਸ ਦੇ ਅੰਦਰ ਜਾਂਦੇ, ਬੱਸ ਅੱਡੇ ਤੇ ਜਾਂਦੇ, ਇਹਨਾਂ ਵੱਲੋਂ ਰੋਕਿਆ ਵੀ ਗਿਆ। ਜੇ ਕੋਈ ਨਹੀਂ ਪੈਸੇ ਦਿੰਦਾ ਤਾਂ ਸ਼ਰਾਪ ਦਿੰਦੇ ਉਹਨਾਂ, ਫਿਰ ਦਾਗ ਤਾਂ ਤੁਹਾਡੇ ਉੱਧਰ ਲੱਗਦਾ ਨਾ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਮਹੰਤ ਹੋਵੇ ਉਹ ਕੋਈ ਨਹੀਂ ਨਾ ਬੱਸਾਂ ਮੰਗਦੇ ਨਾ ਵਾਸਤਾ। ਜੇ ਬੱਸਾਂ ਜਿਹੜੇ ਮੰਗਦੇ ਵੀ ਹੋਣਗੇ, ਸਾਨੂੰ ਉਹਨਾਂ ਦਾ ਸਰਾਫ ਕੋਈ ਨਹੀਂ ਲੱਗਦਾ, ਕੁਛ ਨਹੀਂ ਲੱਗਦਾ ਸਰਾਫ। ਐਸਾ ਸਰਾਫ ਕਾਹਦਾ ਲੱਗਣਾ? ਜੇ ਕਿਸੇ ਨੂੰ ਤੁਸੀਂ ਤੰਗ ਕਰਾਂਗੇ, ਉਹ ਸਰਾਫ ਆਊਗਾ। ਸਾਨੂੰ ਪਤਾ ਸਾਡਾ ਨਵਾਂ ਸ਼ਹਿਰ।
ਨਹੀਂ, ਪਰ ਮੈਮ, ਦਾਗ ਤਾਂ ਮਾਈ ਜੀ ਜਿਹੜਾ ਮਹੰਤਾਂ ਨੂੰ ਲੱਗਦਾ ਨਾ।
ਦਾਗ ਤਾਂ ਸਾਨੂੰ ਲੱਗਦਾ, ਤਾਂ ਹੀ ਤਾਂ ਅਸੀਂ ਉੱਥੋਂ ਉੱਠ ਕੇ ਆਏ। ਨਹੀਂ ਤਾਂ ਮੈਨੂੰ ਕੀ ਜ਼ਰੂਰਤ ਸੀ ਇੱਥੇ ਆਉਣ ਦੀ ਇਸ ਵੇਲੇ?
ਬਾਈ ਜੀ, ਦੋ ਹੋਰ ਆ ਜਿਹੜੇ ਇਹ ਬਹਿਰੂਪੀਏ ਜਿਹੜੇ ਬਣ ਰਹੇ ਆ।
ਉਹ ਵੀ ਸਾਡੇ ਹੱਥ ਆ ਜਾਣ, ਅਸੀਂ ਕਿਸੇ ਨੂੰ ਮਾਰਦੇ ਨਹੀਂ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਜਾਵਾਂਗੇ, ਉਹਨਾਂ ਕੋਲ ਲਿਖਾਵਾਂਗੇ। ਕੱਲ੍ਹ ਨੂੰ ਸਾਡੇ ਤੇ ਕੋਈ ਝੂਠਾ ਇਲਜ਼ਾਮ ਲਾ ਕੇ ਸਾਨੂੰ ਕੋਈ ਫਸਾਵੇ, ਇਸ ਕਰਕੇ ਅਸੀਂ ਉੱਥੇ ਜਾਵਾਂਗੇ।
ਇੱਕ ਗੱਲ ਦਾ ਤੁਸੀਂ ਜ਼ਿਕਰ ਹੋਰ ਕੀਤਾ, ਜੋ ਇੱਥੇ ਮੈਨੂੰ ਬੱਸ ਜਿਹੜੇ ਅੱਡੇ ਦੇ ਮੈਂਬਰ ਉਹਨਾਂ ਨੇ ਦੱਸਿਆ, ਜਿਹੜੇ ਟੈਕਸੀ ਯੂਨੀਅਨ ਦੇ ਭਰਾ ਵੀ ਬੈਠੇ, ਇਹਨਾਂ ਨੇ ਵੀ ਦੱਸਿਆ ਖੜੇ ਇੱਥੇ, ਇਹ ਕਹਿੰਦੇ ਕਿ ਨਸ਼ਾ ਵੀ ਕਰਦੇ ਆ ਇਹ।
ਦੇਖੋ ਜੀ, ਜਿਹੜੇ ਨਸ਼ਾ ਕਰਦੇ ਉਹ ਨਸ਼ਾ ਕਰਦੇ ਹੋਣਗੇ। ਸਾਨੂੰ ਸਾਰੇ ਸ਼ਹਿਰ ਵਿੱਚ ਜਿੱਦਾਂ ਪਰਮ ਖਾਲਸਾ ਹੋਣੀ, ਹੋਰ ਬੱਲੂ ਪ੍ਰਧਾਨ ਹੋਣੀ, ਸਭ ਸਾਨੂੰ ਜਾਣਦੇ ਆ। ਜੇ ਇਹਨਾਂ ਨੂੰ ਪੁੱਛਣ ਜਿਹੜੇ ਬਾਹਰੋਂ ਆਉਂਦੇ ਆ, ਤੁਸੀਂ ਕਿਹਨੂੰ ਇੱਥੇ ਸ਼ਹਿਰ 'ਚ ਜਾਂਦੇ, ਕਿਹੜੇ ਐਮਸੀ ਨੂੰ ਜਾਂਦੇ, ਕਿਹੜੇ ਪ੍ਰਧਾਨ ਨੂੰ ਜਾਂਦੇ? ਇਹ ਸਾਡੇ ਸ਼ਹਿਰ ਦੇ ਕਈ ਵੇਲੇ ਨਹੀਂ ਵੀ ਹੁੰਦੇ, ਕੋਈ ਜਾਣਦੇ ਹੈ ਨਹੀਂ। ਅਸੀਂ ਇੱਥੇ ਸ਼ਹਿਰ ਵਿੱਚ ਆਪਣੇ ਸ਼ਹਿਰ ਦੇ ਐਮਸੀਆਂ ਦੇ, ਪ੍ਰਧਾਨਾਂ ਦੇ ਨਾਮ ਲੈਂਦੇ, ਸਾਨੂੰ ਪਤਾ। ਉਹ ਇਹ ਬਾਹਰੋਂ ਆ ਕੇ ਬਸ ਜਾਂਦੇ ਹੋਏ ਦੁਕਾਨਾਂ ਤੇ ਤੰਗ ਕਰਦੇ ਲੋਕਾਂ ਨੂੰ। ਸਾਨੂੰ ਫੋਨ ਆਉਂਦੇ, ਅਸੀਂ ਇਹਨਾਂ ਨੂੰ ਲੱਭਦੇ ਸੀਗੇ, ਅੱਜ ਲੱਭ ਗਏ।
ਇਹ ਮਾਈ ਜੀ, ਇਦਾਂ ਮੰਗ ਸਕਦੇ ਇਹ ਬੱਸ?
ਨਹੀਂ, ਕੋਈ ਮੰਗ ਨਹੀਂ ਸਕਦੇ।
ਉਹ ਕਹਿੰਦੇ ਬੱਸ ਅੱਡੇ 'ਚ ਤਾਂ ਮਤਲਬ ਬੱਸੇ ਤੇ ਮੰਗਦੇ ਨਹੀਂ ਮਹੰਤ। ਅੱਛਾ ਮਾਈ ਜੀ, ਹੁਣ ਉਹਨੂੰ ਪੁਲਿਸ ਫੜ ਕੇ ਲੈ ਗਈ ਆ, ਹੁਣ ਅਗਲੀ ਕਾਰਵਾਈ ਕੀ ਕਰੂਗੀ?
ਕਾਰਵਾਈ ਕੁਛ ਨਹੀਂ, ਅਸੀਂ ਉਹਨਾਂ ਕੋਲ ਇਹ ਲਿਖਾਵਾਂਗੇ ਰਾਜੇ, ਉੱਥੇ ਇਹ ਲਿਖਾਵਾਂਗੇ, ਇਹ ਜਿੱਥੇ ਦਾ ਹੈਗਾ ਉੱਥੇ ਆਪਣੇ ਘਰ ਜਾਵੇ, ਆਪਣਾ ਕੰਮ ਕਰੇ।
ਆਇਡੈਂਟੀਫਾਈ ਹੋਣਾ ਚਾਹੀਦਾ ਨਾ।
ਬਸ, ਹਾਂਜੀ।
ਵੈਰੀਫਾਈ ਹੋਣਾ ਚਾਹੀਦਾ ਕਿੱਥੇ ਦਾ।
ਹਾਂਜੀ, ਅੱਜ ਕੱਲ ਤਾਂ ਇਹ ਗੱਲ ਸੁਣ, ਲੁੱਟਾਂ ਖੋਹਾਂ ਇੰਨੀਆਂ ਹੁੰਦੀਆਂ, ਕੋਈ ਸੂਟ ਪਾ ਕੇ ਕਿਸੇ ਦੇ ਘਰ ਜਾਵੇ ਤਾਂ ਵੀ ਸਾਨੂੰ ਬਦਨਾਮੀ ਆ ਜਾਣੀ ਆ, ਕਿਉਂਕਿ ਸਾਡਾ ਆਧਾਰ ਕਾਰਡ ਸਭ ਕੁਝ ਇੱਥੇ, ਸਾਡਾ ਰਾਸ਼ਨ ਕਾਰਡ ਸਭ ਕੁਝ ਇੱਥੇ ਬਣਿਆ ਜੀ।
ਹਾਂਜੀ। ਠੀਕ।
ਜੈ ਮਾਤਾ ਦੀ।
ਜੀ ਜੀ ਜੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਸੱਟ ਤਾਂ ਅਸੀਂ ਨਹੀਂ ਮਾਰੀ ਉਹਨੂੰ, ਨਾ ਉਹਨੂੰ ਹੱਥ ਲਾਇਆ ਸੀ। ਸਕੂਟੀ ਤੇ ਵੱਜਿਆ, ਸਕੂਟੀ ਨਾਲ ਐਕਸੀਡੈਂਟ ਹੋਇਆ, ਉਹ ਡਿੱਗੀ ਡਿੱਗਿਆ।
ਤੁਸੀਂ ਤਾਂ ਵੈਸੇ ਪਤਾ ਆਇਆ ਨਹੀਂ ਸੀ ਨਾ ਮੇਰੇ ਖਿਆਲ, ਪਾਣੀ ਪੂਣੀ ਵੀ ਪਿਲਾਇਆ।
ਹਾਂਜੀ, ਅਸੀਂ ਤਾਂ ਫੜ ਕੇ ਉਹਨੂੰ ਬਿਠਾਇਆ, ਪਾਣੀ ਵੀ ਪਿਲਾਇਆ ਉਹਨੂੰ। ਹਨਾ, ਉਹਨੂੰ ਪੁੱਛਿਆ ਵੀ ਤੂੰ ਕੀ ਕਰਦਾ ਹੈ, ਕਾਹ ਤੋਂ ਪਰੇਸ਼ਾਨ ਕਰਦਾ ਜਨਤਾ ਨੂੰ? ਉਹ ਕਹਿੰਦਾ ਮੈਂ ਤਾਂ ਐਵੇਂ ਮੰਗਦਾ, ਮੈਂ ਤਾਂ ਬੱਸਾਂ ਮੰਗਦਾ, ਮੈਂ ਤਾਂ 10-10 ਰੁਪਏ ਮੰਗਦਾ ਅੱਡਿਆਂ ਤੋਂ।
ਪਰ ਇਹ ਤਾਂ ਬੱਸਾਂ 'ਚ ਮੰਗ ਸਕਦਾ ਉਹ ਮਹੰਤ ਬਣ ਕੇ।
ਆਏ ਗਏ।
ਮਹੰਤ ਬਣ ਕੇ ਹੁਣ ਉਹਦਾ ਕੀ ਕੀ ਉਹਦਾ ਉਹ ਹੈ, ਕੀ ਵਜੂਦ ਹੈ ਮਹੰਤ ਬਣ ਕੇ ਉਹਨੇ ਮੰਗ।
ਜਿਹੜੀ ਕਾਰਵਾਈ
ਥਾਣੇ ਲੈ ਗਏ।
ਲੈ ਗਏ, ਲੈ ਗਏ।
ਤੇ ਮੰਗਦੇ ਸੀਗੇ, ਉਹ ਤਾਂ ਮਹੰਤ ਆਏ ਸੀਗੇ, ਉਹਨਾਂ ਨੇ ਉਹਨੂੰ ਪੁੱਛਿਆ ਕਿੱਥੇ ਆ, ਉਹ ਭੱਜ ਪਏ ਮੋਹਰੇ ਮੋਹਰੇ।
ਕੌਣ ਸੀਗੇ, ਕੌਣ ਹੋਰ?
ਆਹੀ ਆ ਜਿਹੜੇ ਮਹੰਤ ਇੱਥੇ ਖੜੇ ਆ,
ਟਿੱਚਰਾਂ ਵੀ ਕਰਦੇ ਤੇ ਇਹਨਾਂ ਨੇ ਇਹ ਸ਼ੰਕੇ ਜ਼ਾਹਰ ਕੀਤੇ ਕਿ
ਜਿਹੜੇ ਉਹ ਦੂਜੇ ਸੀਗੇ ਉਹ ਕੌਣ? ਨਕਲੀ ਮਹੰਤ ਸੀਗੇ ਬਣ ਕੇ?
ਨਕਲੀ ਆ।
ਅੱਛਾ, ਪਹਿਲਾਂ ਵੀ ਅੱਡੇ 'ਚ ਮੰਗਦੇ ਦੇਖੇ?
ਬਾਲ ਉਹਨਾਂ ਦੇ ਨਕਲੀ ਆ, ਬਾਕੀ ਸਮਾਨ ਬਾਕਰ ਨਕਲੀ ਪਾਇਆ ਸੀਗੇ।
ਅੱਛਾ, ਮਤਲਬ ਮਹੰਤਾਂ ਨੂੰ ਬਦਨਾਮ ਕਰਨੇ ਦੀ ਜਿਹੜੀ ਛਵੀ ਆ।
ਹਾਂ, ਇਹਨਾਂ ਨੂੰ ਕੋਈ ਫੋਨ ਗਿਆ ਸੀਗਾ ਤਾਂ ਰੁਕੇ ਆ ਇਹ।
ਅੱਛਾ, ਪਹਿਲਾਂ ਵੀ ਅੱਡੇ ਦੇ ਵਿੱਚ ਮੰਗਦੇ ਦੇਖੇ ਕਦੇ?
ਪੁਲਿਸ ਉਹਨੂੰ ਹੁਣ ਲੈ ਗਈ ਆ। ਫੋਨ ਵੀ ਚੱਲ ਰਿਹਾ ਸੀਗਾ, ਉਹਦਾ ਕਹਿਣਾ ਕਿ ਮੈਨੂੰ
ਮੰਗਦੇ ਹੀ ਰਹਿੰਦੇ ਇੱਥੇ।
ਤੇ ਹੁਣ ਜਿਹੜਾ ਮਹੰਤ ਫੜਿਆ ਉਹਨੂੰ ਪੁਲਿਸ ਵਗੈਰਾ ਲੈ ਗਈ ਫੜ ਕੇ?
ਉਹਨਾਂ ਨੂੰ ਲੈ ਗਏ ਪੁਲਿਸ ਵਾਲੇ, ਇਹਨਾਂ ਨੂੰ ਵੀ ਥਾਣੇ ਸੱਦਿਆ ਵੀ ਥਾਣੇ ਆ ਜਾਓ।
ਅੱਛਾ ਜੀ।
ਅੱਛਾ ਮਾਤਾ ਜੀ ਮਾੜੀ
ਮਾਈ ਜੀ, ਮਾਈ ਜੀ, ਇੱਕ ਸਵਾਲ ਆ ਹੋਰ ਵੀ ਜਿਹੜੇ
ਮਾਈ ਆਂਦੀ ਹੈ, ਮਾਈ ਆਂਦੀ, ਮਾਈ ਗੱਲ ਕਰੇਗੀ ਜੋ ਵੀ ਕਰੇਗੀ।
ਅੱਛਾ ਮਾਈ ਜੀ, ਇੱਕ ਮਿੰਟ ਗੱਲ ਤਾਂ ਦੱਸੋ, ਏਦਾਂ ਨਕਲੀ ਮਹੰਤ ਬਣ ਕੇ ਨਹੀਂ ਘੁੰਮ ਸਕਦੇ?
नहीं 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 घूम सकते।
ਮਾਈ ਜੀ, ਦੋ ਜਿਹੜੇ ਮੁੰਡੇ ਹੋਰ ਬੱਸਾਂ 'ਚ ਮੰਗਦੇ, ਤੁਹਾਡਾ ਉਹਦੇ ਬਾਰੇ ਕੀ ਕਹਿਣਾ ਆ?
उनका भी करेंगे हम, उन्हें भी फड़वाएंगे।
ਚਲੋ, ਇਹਨਾਂ ਦਾ ਕਹਿਣਾ ਹੈ ਕਿ ਹੋਰ ਵੀ ਬੰਦੇ ਜਿਹੜੇ ਆ ਨਕਲੀ ਮਹੰਤ ਬਣ ਕੇ ਘੁੰਮਦੇ ਆ, ਉਹਨਾਂ ਨੂੰ ਵੀ ਫੜਾਵਾਂਗੇ। ਔਰ ਬੱਸ ਅੱਡੇ ਵਾਲਿਆਂ ਨੇ ਸ਼ੰਕਾ।